ਜਿੱਦਾਂ ਹੁਣ ਆਪਾਂ ਇੱਕ ਰਫਲ ਲੈ ਲਈ, ਰਫਲ 'ਚ ਆਪਾਂ ਗੋਲੀ ਵੀ ਪਾ ਲਈ। ਹਾਂਜੀ, ਜੇ ਆਪਾਂ ਗੋਲੀ ਕਿਸੇ ਦੇ ਏਦਾਂ ਕਰਕੇ ਮਾਰੀਏ, ਕਿੰਨੀ ਸੱਟ ਲੱਗਣੀ ਹੈ। ਜਿਹੜਾ ਸੰਤਾਂ ਮਹਾਂਪੁਰਖਾਂ ਵੱਲੋਂ ਨਾਮ ਲੈਣਾ, ਉਹ ਰਫਲ 'ਚ ਜਿੱਦਾਂ ਗੋਲੀ ਪਾ ਕੇ ਮਾਰੀ ਦੀ ਉੱਦਾਂ ਅੱਗੇ, ਪਰ ਨਿਸ਼ਾਨਾ ਆਪਾਂ ਲਾਣਾ ਕਿੱਥੇ ਹੈ, ਉਹ ਹੋਣਾ ਚਾਹੀਦਾ। ਹੁਣ ਆਪਾਂ ਨੂੰ ਨਾਮ ਵੀ ਮਿਲ ਗਿਆ, ਮੂਲ ਮੰਤਰ ਸਾਹਿਬ ਮਿਲ ਗਿਆ, ਮਹਾਂਪੁਰਖ ਵੀ ਮਿਲ ਗਏ। ਹੁਣ ਕਈ ਜਪੀ ਤਾਂ ਜਾਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਧਿਆਨ ਕਿੱਥੇ ਜੋੜਨਾ, ਇਹ ਨਹੀਂ ਕੋਈ ਦੱਸਦਾ। ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਧਿਆਨ ਜੋੜਨਾ, ਗੁਰ ਕੀ ਮੂਰਤ ਮਨ ਵਿੱਚ ਹੈ। ਹਾਂ, ਗੁਰੂ ਨਾਨਕ ਸਾਹਿਬ ਵੱਲ ਧਿਆਨ ਕਰਦੇ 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 ਤੁਹਾਨੂੰ ਫਿਰ ਸੁਪਨੇ 'ਚ ਦਰਸ਼ਨ ਹੋਣਗੇ ਮਹਾਰਾਜ ਦੇ। ਹਾਂ, ਜੋ ਸੁਪਨੇ 'ਚ ਤੁਹਾਨੂੰ ਗੁਰੂ ਨਾਨਕ ਸਾਹਿਬ ਦਿਖਣਗੇ ਨਾ, ਉਹਦਾ ਧਿਆਨ ਕਰੋ ਫਿਰ। ਉਹ ਜਿਹੜੀ ਮੂਰਤ ਹੈ ਮਹਾਰਾਜ ਦੀ। ਪਹਿਲਾਂ ਜਿਹੜੀ ਆਪਾਂ ਨੂੰ ਮੂਰਤ ਹੈ, ਹੁਣ ਜਿੱਦਾਂ ਜੋਤ ਜਗਦੀ ਹੈ, ਆਪਣੇ ਅੰਦਰ ਵੀ ਜੋਤ ਜਗਦੀ ਹੈ। ਹੁਣ ਅੰਦਰ ਦੀ ਜੋਤ ਜਗਾਉਣ ਵਾਸਤੇ ਪਹਿਲਾਂ ਆਪਾਂ ਬਾਹਰ ਦੀ ਜੋਤ ਜਗਾਉਂਦੇ ਹਾਂ, ਬਾਹਰ ਦੀ ਜੋਤ ਜਗਾ ਕੇ ਪਾਠ ਪੂਜਾ ਕਰਦੇ ਹਾਂ, ਫਿਰ ਨਾਮ ਜਪਦੇ ਹਾਂ, ਫਿਰ ਅੰਦਰ ਦੀ ਜੋਤ ਦਾ ਪਤਾ ਲੱਗਦਾ। ਪਹਿਲਾਂ ਆਪਾਂ ਨੂੰ ਫੋਟੋ ਦਾ ਧਿਆਨ ਜ਼ਰੂਰ ਲਾਣਾ ਪੈਣਾ।